ਸਾਢੇ ਸੱਤ ਲੱਖ ਰੁਪਇਆ ਇੱਕ ਘੰਟੇ ਦੇ ਵਿੱਚ ਹੋ ਗਿਆ ਇਕੱਠਾ।
ਸਾਢੇ ਸੱਤ ਲੱਖ ਰੁਪਏ ਇੱਕ ਘੰਟੇ ਦੇ ਵਿੱਚ।
ਹਾਂ, ਹਰਿਆਣਾ ਪੰਜਾਬ ਏਕਤਾ
ਸਾਡੇ ਗੱਲ ਕਰਦੇ ਕਰਦੇ ਹੀ ਇੱਥੇ ਪੰਦਰਾਂ ਵੀਹ ਟਰਾਲੀਆਂ ਨਿਕਲ ਗਈਆਂ ਹੋਣੀਆਂ, ਮਤਲਬ ਸੇਵਾ ਦੀ ਕੋਈ ਘਾਟ ਨਹੀਂ ਹੈ।
ਨਹੀਂ, ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੋਣੀ ਆਉਣ ਦੇਣੀ ਅਸੀਂ ਆ ਵੱਡੇ ਵੀਰ ਨੂੰ ਆਪਣੇ। ਹਰਿਆਣਾ ਪੰਜਾਬ ਏਕਤਾ ਜਿੰਦਾਬਾਦ। ਰਾਜਾ ਰਾਜਾ, ਪਰ ਕੀ ਕਰੀਏ ਬਾਈ, ਰੋਣਾ ਅੱਜ ਰਾਜਾ ਹੀ ਭਾਈ। ਹਾਲਾਤ ਦੇਖੋ ਕਿਵੇਂ ਜੇ ਹੋ ਗਏ ਬਾਈ, ਅੱਜ ਰਾਜੇ ਨੂੰ ਹੀ ਲੋੜ ਪੈ ਗਈ, ਪਰ ਖੜੇ ਆ ਭਰਾ ਨਾਲ।
ਜਿਹੜੇ ਲੜਾਉਂਦੇ ਨੇ ਸਾਨੂੰ ਪੰਜਾਬ ਤੇ ਹਰਿਆਣੇ ਨੂੰ, ਆਹ ਦੇਖ ਲਓ ਅੱਜ ਪੰਜਾਬ ਦੇ ਹਾਲਾਤ ਦੇਖ ਕੇ ਹਰਿਆਣਾ ਵੀ ਰੋਂਦਾ ਪਿਆ। ਇਹ ਹਰਿਆਣੇ ਦਾ ਵੀਰ ਨਹੀਂ ਰੋਂਦਾ ਪਿਆ, ਇਹ ਹਰਿਆਣਾ ਵੀ ਰੋਂਦਾ ਪਿਆ।
ਲਹੂ ਚ ਪੰਜਾਬ ਆ, ਅਸਲੀ ਦਾ ਪੰਜਾਬ ਆ, ਹਰਿਆਣਾ ਤਾਂ ਬਾਅਦ ਚ ਹੈ ਬਾਈ, ਮਹਾ ਪੰਜਾਬ ਹੈ। ਹਰਿਆਣੇ 'ਚ ਸਿੱਖੀ ਪੂਰੇ ਸਿਖਰਾਂ 'ਚ ਹੈ ਬਾਈ। ਹਾਂ, ਸਭ ਮਤਲਬ ਨਾ ਅਸੀਂ ਵੀ ਬਾਈ, ਮੈਂ ਹਿੰਦੂ ਜੱਟ ਪਰਿਵਾਰ 'ਚ ਹਾਂ, ਲੇਕਿਨ ਮਨ ਸਿੱਖੀ 'ਚ ਹੈ ਬਾਈ। ਛਿਆਨਵੇਂ ਕਰੋੜ ਖਾਲਸਾ ਹੋਗਾ ਬਾਈ ਜੀ, ਹਰਿਆਣੇ 'ਚ ਤਿਆਰ ਨੇ ਲੋਕ, ਬਸ ਥੋੜੀ ਪ੍ਰਚਾਰ ਦੀ ਕਮੀ ਹੈ। ਭਗਵੰਤ ਮਾਨ ਚਾਹੇ ਹਰਿਆਣਾ ਸਰਕਾਰ ਹੋਵੇ, ਆਪਸ 'ਚ ਪਾਣੀਆਂ ਦੇ ਮੁੱਦੇ ਛੇੜਦੇ ਨੇ, ਲੇਕਿਨ ਜੋ ਆਮ ਜਨਤਾ ਹੈ ਨਾ, ਭਾਈਚਾਰਾ ਹੈ ਆਮ ਜਨਤਾ ਦਾ, ਹਰਿਆਣੇ ਪੰਜਾਬ ਦਾ ਭਾਈਚਾਰਾ ਨਾ ਕਿਸਾਨ ਅੰਦੋਲਨ 'ਚ ਬਹੁਤ ਜ਼ਿਆਦਾ ਵਧਿਆ। ਹਾਂਜੀ, तो आपका टोकट हजारों ट्राली आने लग रही है हरियाणा से अपने बड़े भाई की सेवा के लिए।
डीजल ट्रैक्टर जो भी होगा अपने अपनी साइड से वो सेवा कराएंगे जी जरूर। खेत सीधे करने में तो बहुत लंबा टाइम चलना है जी, तो गेल खड़े होंगे जी साथ में। हरियाणा पंजाब जिंदाबाद है जी। सरकार की तो जरूरत नहीं है जी, ये अत्याचार करना छोड़ दो।
ਪੰਜਾਬ ਦਾ ਛੋਟਾ ਭਰਾ ਹਰਿਆਣਾ ਵੀ ਹੁਣ ਪੰਜਾਬ ਦੇ ਨਾਲ ਖੜ ਗਿਆ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪੰਜਾਬ ਦੇ ਵਿੱਚ ਜੇ ਹੜ੍ਹ ਆਏ ਨੇ ਤਾਂ ਦੂਜੇ ਪਾਸੇ ਸੇਵਾ ਵੀ ਹੋ ਰਹੀ ਹੈ, ਸੇਵਾ ਦੀ ਕੋਈ ਘਾਟ ਨਹੀਂ ਹੈ। ਜ਼ਰੂਰ ਬੜਾ ਨੁਕਸਾਨ ਹੋਇਆ ਪੰਜਾਬ ਨੂੰ, ਤਾਂ ਉਸ ਦੇ ਵਿੱਚ ਹੀ ਵੱਖ-ਵੱਖ ਪਾਸੋਂ ਸੇਵਾ ਹੋਈ, ਐਨ ਆਰ ਆਈਆਂ ਨੇ ਸੇਵਾ ਕੀਤੀ। ਪਰ ਆਹ ਤਸਵੀਰ ਦੇਖ ਸਕਦੇ ਹੋ, ਪੰਜਾਬ ਦਾ ਛੋਟਾ ਭਰਾ ਹਰਿਆਣਾ ਵੀ ਕਿਤੇ ਪਿੱਛੇ ਨਹੀਂ ਹੈ, ਉਹ ਵੀ ਅੱਜ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਆਇਆ। ਸਭ ਤੋਂ ਵੱਡੀ ਗੱਲ, ਇਹਨਾਂ ਦੇ ਟਰੈਕਟਰ ਤੇ ਤੁਹਾਨੂੰ ਜਿਹੜਾ ਹੈ ਉਹ ਨਿਸ਼ਾਨ ਸਾਹਿਬ ਜ਼ਰੂਰ ਨਜ਼ਰ ਆ ਰਿਹਾ ਹੋਵੇਗਾ। ਇਹ ਬਾਈ ਹਰਿਆਣੇ ਤੋਂ ਆਏ ਨੇ, ਤਾਂ ਹੁਣ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਆਜੋ ਥੱਲੇ ਤੇ ਪੁੱਛਦੇ ਹਾਂ। ਤੁਹਾਨੂੰ ਇਹ ਵੀ ਗੱਲ ਦੱਸ ਦਈਏ, ਬਾਈਆਂ ਦਾ ਕਿਸਾਨ ਅੰਦੋਲਨ 'ਚ ਵੀ ਵੱਡਾ ਯੋਗਦਾਨ ਸੀ। ਹਰਿਆਣਾ ਤੇ ਪੰਜਾਬ ਨੇ ਕਿਸਾਨ ਅੰਦੋਲਨ ਜਿਹੜਾ ਹੈ ਇਕੱਠੇ ਲੜ ਕੇ ਜਿੱਤਿਆ ਸੀ, ਤੇ ਅੱਜ ਵੀ ਜਿਹੜੀ ਪੰਜਾਬ ਤੇ ਆਪਦਾ ਹੋਈ ਹੈ, ਜੇ ਦੋਨੋਂ ਅੱਜ ਇਕੱਠੇ ਹੁੰਦੇ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਤਰੀਕੇ ਨਾਲ ਪੰਜਾਬ ਦਾ ਕੋਈ ਨੁਕਸਾਨ ਹੋਏਗਾ। ਹੁਣ ਬਾਈਆਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕਿੱਥੋਂ ਆਏ?
ਬਾਈ ਜੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਆਪਾਂ ਆਏ ਆ ਹਰਿਆਣਾ ਕੁਰੂਕਸ਼ੇਤਰਾ ਤੋਂ, ਆਪਣਾ ਪਿੰਡ ਆ ਚਨਾਰਥਲ, ਹਾਂ ਤਹਿਸੀਲ ਸ਼ਾਹਬਾਦ ਮਾਰਕੰਡਾ ਆਪਣੀ, ਹਾਂ ਉੱਥੋਂ ਆਏ ਆ ਵੀਰ ਜੀ।
ਬਾਈ ਜੀ ਕੀ ਕੀ ਰਸਦ ਲਿਆਏ ਹੋ, ਇਸ ਦੇ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਹਾਂਜੀ ਵੀਰ ਜੀ, ਆਪਾਂ ਨਾ ਨੀਚੇ ਤੂੜੀ ਹੈਗੀ ਹੈ, ਉੱਪਰ ਉਹਦੇ ਕਣਕ ਹੈਗੀ ਔਰ ਆਟਾ, ਨ- ਨਮਕ, ਦਾਲ, ਚੀਨੀ, ਮਤਲਬ ਜੋ ਵੀ ਸਮੱਗਰੀ ਹੁੰਦੀ ਹੈ ਨਾ ਘਰ ਦੇ ਵਿੱਚੋਂ, ਪਾਣੀ, ਅ, ਬਿਸਕੁਟ, ਰਸ ਵਗੈਰਾ ਸਾਰਾ ਕੁਝ ਲੈ ਕੇ ਆਏ ਹਾਂ ਵੀਰ ਜੀ।
आटा, जो भी सामग्री, पानी, बिस्कुट। हम डंगरों के लिए अलग से चारा लेके आए हैं और जो मतलब जो वैसे सूखा चारा हो गया, चीनी चूनी, आटा, जो भी हो गया, सामग्री होगी परचून की, वो लेके आए हैं।
ਪਸ਼ੂਆਂ ਲਈ ਚਾਰਾ ਹੈ, ਸੁੱਕਾ ਚਾਰਾ ਹੈਗਾ।
पानी, बिस्कुट अलग से लेके आए हैं और बाकी जो हमें वहाँ जाके पता लगे इस चीज़ की नीड है तो हम वो वहीं से उपलब्ध करा के देंगे भाई जी।
ਮਤਲਬ ਤੁਸੀਂ ਇੱਕ ਵਾਰੀ ਦੇਖ ਇਹ ਸਮਾਨ ਸਾਰਾ ਲੈ ਕੇ ਦੇਖਣ ਚੱਲੇ ਹੋ ਵੀ ਹੋਰ ਕੀ ਚੀਜ਼ ਦੀ ਲੋੜ ਹੈ।
देखण चले हैं। हाँ हाँ हाँ।
ਹਾਂਜੀ ਹਾਂਜੀ, ਕਿਉਂਕਿ ਵੀਰ ਜੀ ਆਪ ਨੂੰ
उसके बाद बोल रहे थे गांव वाले भी, भाई जाके बताइयो जिस चीज़ की कमी होगी, सुक्के की ज़रूरत होगी तो सुक्का लेके आएंगे, या फिर मान ले सुक्का जो भी अनाज वगैरह दाल जो भी जिसकी भी ज़रूरत पड़ेगी भाई वो बताइयो आके हमारे फिर
तो तो लेके आएंगे, जो हमें बताया जाएगा वो हम दोबारा उपलब्ध कराएंगे।
ਵੀਰ ਜੀ ਜਿਹੜੀ ਆ ਸੇਵਾ ਨਾ ਆਣੇ ਵਾਲੇ ਲੰਬੇ ਸਮੇਂ ਤੱਕ ਚੱਲਣੀ ਹੈ ਇਹ ਸੇਵਾ, ਮਤਲਬ ਅੱਗੇ ਅ, ਮਹੀਨਾ ਦੋ ਮਹੀਨਾ ਅੱਗੇ ਡੀਜ਼ਲ ਦੀ ਵੀ ਲੋੜ ਪੈਣੀ ਹੈ, ਤੋ ਹਰਿਆਣਾ ਕਿਸੇ ਵੀ ਚੀਜ਼ ਮੇਂ ਪਿੱਛੇ ਨਹੀਂ ਰਹੇਗਾ, ਆਪਣੇ ਭਰਾ ਨੂੰ ਪਿੱਠ ਨਹੀਂ ਦਿਖਾਏਗਾ।
लेके पहुंचेंगे।
ਜਿਵੇਂ ਕਿਸਾਨੀ ਅੰਦੋਲਨ 'ਚ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਸੀ ਨਾ ਹਰਿਆਣਾ, ਐਵੇਂ ਹੀ ਅੱਗੇ ਮਤਲਬ ਲਗਾਤਾਰ ਸੇਵਾ ਚੱਲਦੀ ਰਹੂਗੀ ਬਾਈ ਜੀ, ਜਿੰਨਾ ਜਿੰਨਾ ਚਿਰ ਪੰਜਾਬ ਦੇ ਹਾਲਾਤ ਠੀਕ ਨਹੀਂ ਹੁੰਦੇ ਬਾਈ।
ਤੁਸੀਂ ਕਿਹਾ ਜਿੰਨਾ ਚਿਰ ਠੀਕ ਨਹੀਂ ਹੁੰਦੇ ਉਨੀ ਦੇਰ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਹਾਂ ਬਿਲਕੁਲ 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 ਬਿਲਕੁਲ, ਹਾਂ
ਜਿੱਦਾਂ ਕਿਸਾਨ ਅੰਦੋਲਨ ਜਿੱਤਿਆ ਸੀ, ਇਸ ਆਪਦਾ ਨੂੰ ਵੀ ਜਿੱਤਾਂਗੇ।
ਬਿਲਕੁਲ ਬਿਲਕੁਲ ਜਿੱਤਾਂਗੇ ਬਾਈ।
सालों साल तो जमीना सीधी करने में लग जाना जी, तो साथ देवांगे पूरा का डीजल ट्रैक्टर जो भी होगा अपने अपनी साइड से वो सेवा कराएंगे जी ज़रूर।
सेवा जरूर कराएंगे।
ਬਾਈ ਜੀ, ਤੁਸੀਂ ਕਿਹਾ ਤੁਹਾਡੇ ਪਿੰਡ ਦੇ ਵਿੱਚ ਲੋਕ ਕਹਿ ਰਹੇ ਆ ਵੀ ਜਾਓ ਤੇ ਸਾਨੂੰ ਦੱਸੋ
हाँ जी
हाँ जी।
ਸੇਵਾ ਕੀ ਚਾਹੀਦੀ ਆ।
हाँ जी हाँ जी हाँ जी।
ਪਰ ਹਰਿਆਣੇ ਦੇ ਕਿੰਨੇ ਕੁ ਪਿੰਡ ਨੇ ਜਾਂ ਪੂਰਾ ਹਰਿਆਣਾ ਇਸ ਟਾਈਮ ਕਹਿੰਦਾ ਵੀ ਦੱਸ?
नहीं, पूरा हरियाणा है जी लगभग, बहुत से हम नांदे भी मिले हैं तो देख भी रहे हैं, हमारे पर फोन भी कर रहे हैं भाई जैसा भी होगा हमारे बताइयो जिस एरिए में जिस चीज़ की ज़रूरत होगी। कई जगह तो ऐसा भी वीडियो देखने में आ रही है जी, कई जगह अनाज बहुत पहुंच लिया भाई यहाँ अभी रहन दियो, थोड़ा ठहर के आइयो। तो जैसा भी हम जाएगा देखेंगे क्या है क्या नहीं है सिचुएशन, तो उस हिसाब से हम आगे जाके बताएंगे। गांव में गवांड में जैसा भी होगा भाई अभी जाना है या फिर चार दिन ठहर के जाइयो, दस दिन ठहर के जाइयो। अच्छा जी, अग्गा तो फिर सालों साल चलनी है, खेत सीधे करने में तो बहुत लंबा टाइम चलना है जी, तो गेल खड़े होंगे जी साथ में।
ਆਪਾਂ ਤਾਂ ਵੀਰ ਜੀ ਭਗਵੰਤ ਮਾਨ ਸਰਕਾਰ ਨੂੰ ਪੰਜਾਬ ਦੀ ਇੱਕੋ ਅਪੀਲ ਕਰਦੇ ਹਾਂ ਕਿ ਘੱਟੋ ਘੱਟ ਜਿਨ੍ਹਾਂ ਦਾ ਨੁਕਸਾਨ ਹੋਇਆ ਨਾ, ਘ- ਘੱਟੋ ਘੱਟ ਪੰਜਾਹ ਲੱਖ ਰੁਪਇਆ ਹਰ ਇੱਕ ਗਰੀਬ ਪਰਿਵਾਰ ਨੂੰ ਦਿੱਤਾ ਜਾਵੇ, ਔਰ ਅਲੱਗ ਤੋਂ ਜਿਨ੍ਹਾਂ ਦੀ ਜ਼ਮੀਨ ਮਤਲਬ ਉੱਚੀ ਨੀਵੀਂ ਫਸਲਾਂ ਬਰਬਾਦ, ਉਹਨਾਂ ਦਾ ਅਲੱਗ ਤੋਂ ਮੁਆਵਜ਼ਾ ਦਿੱਤਾ ਜਾਵੇ। ਭਗਵੰਤ ਮਾਨ ਨੂੰ ਔਰ ਸੈਂਟਰ ਸਰਕਾਰ ਨੂੰ ਅਪੀਲ ਕਰਦੇ ਹਾਂ, ਪੰਜਾਹ ਲੱਖ ਸੈਂਟਰ ਸਰਕਾਰ ਔਰ ਪੰਜਾਹ ਲੱਖ ਭਗਵੰਤ ਮਾਨ ਜੀ ਆਪਣੇ ਕਿਸਾਨ ਮਜ਼ਦੂਰਾਂ ਨਾਲ ਕੋ ਕੀ ਸੇਵਾ ਕਰੇ, ਔਰ ਘੱਟੋ ਘੱਟ ਇੱਕ ਕਰੋੜ ਰੁਪਏ ਦੀ ਇਕੱਲੇ ਇਕੱਲੇ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ ਵੀਰ ਜੀ।
ਪੰਜਾਬ ਨੂੰ ਜਦੋਂ ਪੰਜਾਬ ਤੇ ਆਪਦਾ ਆਉਂਦੀ ਹੈ ਤਾਂ ਐ ਨਹੀਂ ਲੱਗਦਾ ਵੀ ਮਤਰਈ ਮਾਂ ਵਾਲਾ ਸਲੂਕ ਜਿਹੜਾ ਸੈਂਟਰ ਕਰਦੀ ਆ, ਵੀ ਹਜੇ ਤੱਕ ਕੋਈ ਫੰਡ ਨਹੀਂ ਰਿਲੀਜ਼ ਕੀਤਾ ਗਿਆ, ਹਜੇ ਤੱਕ ਕੁਝ ਅਨਾਉਂਸ ਨਹੀਂ ਕੀਤਾ ਗਿਆ? ਕਿਤੇ ਹੋਰ ਕੋਈ ਆਪਦਾ ਆ ਜਾਏ, ਦੋ ਮਿੰਟ ਦੇ ਵਿੱਚ ਅਨਾਉਂਸਮੈਂਟ ਹੋ ਜਾਂਦੀ ਹੈ ਵੀ ਅਸੀਂ ਆਹ ਦਵਾਂਗੇ, ਆਹ ਦਵਾਂਗੇ। ਅਨਾਉਂਸਮੈਂਟ ਕੀ ਹੋਣੀ, ਬਿਆਨ ਤੱਕ ਨਹੀਂ ਆਣੇ ਸ਼ੁਰੂ ਹੋਏ।
ਬਾਈ ਜੀ, ਸੈਂਟਰ ਸਰਕਾਰ ਹੈਗੀ ਨਾ ਜਿਹੜੀ ਆਰ ਐਸ ਐਸ, ਉਹ ਤਾਂ ਪੰਜਾਬ ਹਰਿਆਣਾ ਦੇ ਕਿਸਾਨ ਮਜ਼ਦੂਰਾਂ ਲਈ ਮਤਲਬ ਬਹੁਤ ਦੁਖਦਾਈ ਨਿਰਣਾ ਲੈਂਦੀ ਹੈ। ਉਹ ਨਹੀਂ ਚਾਹੁੰਦੀ ਕਿ ਇਹ ਕਦੇ ਮਤਲਬ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਜਾਂ ਫਿਰ ਆਪਣਾ ਮਤਲਬ ਕਿਉਂ ਇਹਨਾਂ ਕੋਲ ਟਰੈਕਟਰ, ਵੱਡੀ ਵੱਡੀ ਕਾਰਾਂ, ਕਿਉਂ ਇਹਨਾਂ ਕੋਲ ਪੈਸਾ ਹੋਵੇ। ਇਹ ਸਰਕਾਰਾਂ ਦੀ ਚਾਲ ਹੈ ਵੀਰ ਜੀ, ਪੰਜਾਬ ਨੂੰ ਡੁਬਾਉਣਾ। ਅਤੇ ਆਉਣੇ ਵਾਲਾ ਸਮਾਂ ਨਾ ਹਰਿਆਣੇ ਵਾਲਾ ਵੀ ਇਹੀ ਹੈ, ਹਰਿਆਣੇ ਵੱਲ ਵੀ ਇਹੀ ਹੈ ਬਾਈ ਜੀ। ਹਰਿਆਣੇ ਨੂੰ ਵੀ ਤਬਾਹ ਕਰਨੇ ਦੀ ਕੋਸ਼ਿਸ਼, ਮਤਲਬ ਦੋ ਤਿੰਨ ਡਿਸਟ੍ਰਿਕਟ ਆ ਨਾ, ਉਨਮੇਂ ਅਬ ਵੀ ਬਾੜ ਜੈਸੇ ਹਾਲਾਤ ਹੈ ਹਰਿਆਣੇ 'ਚ। ਸਾਡੇ ਗੁਆਂਢ 'ਚ ਸ਼ਾਹਬਾਦ ਮਾਰਕੰਡਾ, ਉੱਥੇ ਵੀ ਮਾਰਕੰਡੇ ਦਾ ਪਾਣੀ ਆਇਆ ਹੋਇਆ, ਪਰ ਲੇਕਿਨ ਅਸੀਂ ਆਏ ਹਾਂ ਹਰਿਆਣਾ ਹਰਿਆਣੇ ਤੋਂ ਪੰਜਾਬ ਦੀ ਮਦਦ ਲਈ। ਹਰਿਆਣੇ ਤੋਂ ਜ਼ਿਆਦਾ ਹਾਲਾਤ ਪੰਜਾਬ ਦੇ ਖਰਾਬ ਖਰਾਬ ਹੈ ਇਸ ਟਾਈਮ। ਹਾਂ, ਤਾਂ ਆਪਣੇ ਵੱਡੇ ਭਰਾ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਆਪਾਂ ਖੜ੍ਹੇ ਹਾਂ। ਤੋ ਮਤਲਬ ਜੋ ਵੀ ਸਾਡੇ ਕੋਲ ਹੋਊਗਾ ਵੀਰ ਜੀ, ਮਤਲਬ ਸੇਵਾ ਨਿਰੰਤਰ ਚੱਲਦੀ ਰਹੂਗੀ। ਸਾਡੇ ਪੂਰੇ ਗਾਂਵ ਚਨਾਰਥਲ ਨੇ ਪੂਰਾ ਸਾਥ ਦਿੱਤਾ ਵੀਰ ਜੀ, ਹਰ ਇੱਕ ਚੀਜ਼ 'ਚ ਸੇਵਾ।
ਹਰਿਆਣਾ ਤੁਸੀਂ ਗੱਲ ਕਰ ਰਹੇ ਹੋ, ਹਰਿਆਣੇ ਦੇ ਵਿੱਚ ਵੀ ਇਸ ਸਮੇਂ ਜਿਹੜੇ ਆ ਉਹ ਹੜ੍ਹ ਦੀ
हाँ जी, हाँ जी, हाँ जी,
ਬਿਲਕੁਲ ਬਿਲਕੁਲ ਵੀਰ ਜੀ,
ਸਥਿਤੀ ਵੀ ਹੋ ਜੀ।
हाँ जी, हाँ जी।
ਤਿੰਨ ਚਾਰ ਡਿਸਟ੍ਰਿਕਟ ਹੈ ਜੋ ਰੈੱਡ ਅਲਰਟ 'ਤੇ ਨੇ ਵੀਰ ਜੀ।
ਅੱਛਾ,
ਹਾਂ, ਅੰਬਾਲਾ, ਅੰਬਾਲੇ ਦੇ ਆਪ ਦੇਖੋ ਟਾਂਗਰੀ ਨਹਿਰ ਦਾ ਪਾਣੀ ਜਿਵੇਂ ਮਤਲਬ ਕਿਸਾਨਾਂ ਦੀ ਫਸਲ ਸਾਰੀ ਤਬਾਹ ਕਰਦੀ ਟਾਂਗਰੀ ਨਦੀ ਦੇ ਪਾਣੀ ਨੇ। ਹਾਂਜੀ, ਔਰ ਅੱਗੇ ਹਿਸਾਰ ਡਿਸਟ੍ਰਿਕਟ ਔਰ ਕੁਰੂਕਸ਼ੇਤਰਾ, ਔਰ ਵੀ ਕਈ ਡਿਸਟ੍ਰਿਕਟ ਨੇ ਵੀਰ ਜੀ ਜਿੱਥੇ ਬਹੁਤ ਭਾਰੀ ਨੁਕਸਾਨ ਹੋਇਆ ਹਰਿਆਣੇ 'ਚ ਵੀ।
एक बात और कहना चाहेंगे वीर जी, जैसे कि आपने देखा होगा वीडियो में, आपने जैसे <clears throat> जैसा कि आपने देखा होगा कुछ लोग ऐसे शरारती तत्व भी हैं जो गलत वीडियो डालते हैं इंस्टाग्राम पे, बोलते हैं कि हरियाणा मतलब राजनीति होती है एक किस्म की, भाई हरियाणा और राजस्थान पंजाब को पीठ दिखा गया, जो आपने देखी भी होनी- बड़े लोग हैं।
ਬੜੇ ਬੜੇ ਲੋਕ ਇਹ ਕਹਿੰਦੇ ਆ ਵੀ ਹਰਿਆਣਾ ਜਦੋਂ ਲੋੜ ਪਈ ਤੇ ਹਰਿਆਣਾ ਤੇ ਰਾਜਸਥਾਨ ਪਿੱਠ ਦਿਖਾ ਗਿਆ।
हाँ जी, हाँ जी, पर ऐसा हाँ जी, हाँ जी, पर ऐसा कुछ नहीं है। हरियाणा जैसे पहले किसान आंदोलन में साथ था, अब भी वैसे का वैसे साथ है और आगे भी साथ देगा। युवा जितने भी हमारे संगठन युवा पीढ़ी है, सबका सब एक यही है कि हम पंजाब का साथ देंगे लास्ट तक। ये नहीं कि अब आ गए तो उसके बाद ही नहीं आएंगे, लास्ट तक जब भी जरूरत पड़ेगी हाँ, खड़े हैं भाई जी।
ਐ ਨਹੀਂ ਲੱਗਦਾ ਵਖਰੇਵੇ ਸਰਕਾਰਾਂ ਦੇ ਹੀ ਪਾਏ ਹੋਏ ਆ ਵਖਰੇ, ਇਹ ਤਾਂ ਇਕੱਠੇ ਹੋ ਜਾਂਦੇ ਆ ਜਦੋਂ ਲੋੜ ਪੈਂਦੀ ਹੈ।
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ ਆਪਕੀ ਬਿਲਕੁਲ ਸਹੀ ਗੱਲ ਹੈ। ਇਹ ਸਰਕਾਰਾਂ ਲੜਾਉਂਦੀਆਂ ਨੇ ਆਪਸ 'ਚ, ਭਗਵੰਤ ਮਾਨ ਚਾਹੇ ਹਰਿਆਣਾ ਸਰਕਾਰ ਹੋਵੇ, ਆਪਸ 'ਚ ਪਾਣੀਆਂ ਦੇ ਮੁੱਦੇ ਛੇੜਦੇ ਨੇ। ਲੇਕਿਨ ਜੋ ਆਮ ਜਨਤਾ ਹੈ ਨਾ, ਆਮ ਜਨਤਾ ਨਾ ਭਾਈਚਾਰਾ ਹੈ ਆਮ ਜਨਤਾ ਦਾ, ਹਰਿਆਣੇ ਪੰਜਾਬ ਦਾ ਭਾਈਚਾਰਾ ਨਾ ਕਿਸਾਨ ਅੰਦੋਲਨ 'ਚ ਬਹੁਤ ਜ਼ਿਆਦਾ ਵਧਿਆ। ਹਾਂਜੀ, तो आप ਘੱਟੋ ਘੱਟ ਹਜ਼ਾਰੋਂ ਟਰਾਲੀ ਆने लग रही है हरियाणा से अपने बड़े भाई की सेवा के लिए।
ਇੱਕ ਇਹ ਵੀ ਗੱਲ ਹੈ ਵੀ ਪੰਜਾਬੀਆਂ ਨੇ ਤਾਂ ਇੱਥੇ ਤੱਕ ਕਹਿਣਾ ਸ਼ੁਰੂ ਕਰਤਾ ਵੀ ਸਰਕਾਰੋ ਤੁਸੀਂ ਰਹਿਣ ਹੀ ਦਿਓ, ਵੀ ਸਰਕਾਰਾਂ ਤੁਸੀਂ ਰਹਿਣ ਹੀ ਦਿਓ, ਵੀ ਗੁਰੂ ਸਾਹਿਬ ਦਾ ਜਿਹੜਾ ਲੰਗਰ ਚੱਲਦਾ ਅਸੀਂ ਉਹੀ ਚਲਾ ਲਾਂਗੇ, ਅਸੀਂ ਆਪੇ ਸਭ ਕੁਝ ਕਰ ਲਾਂਗੇ।
ਬਿਲਕੁਲ ਬਿਲਕੁਲ
ਮੈਂ ਵੀ ਦੇਖਦਾ ਵੀ ਹੁਣ ਜੇ ਪੰਜਾਬ ਦੇ ਨਾਲ ਹਰਿਆਣਾ ਖੜ ਗਿਆ ਫਿਰ ਤਾਂ ਦਬਦੇ ਨਹੀਂ ਹੈ।
ਬਿਲਕੁਲ ਨਹੀਂ ਦਬਦੇ ਜੀ, ਬਿਲਕੁਲ ਵੀ। ਆਪਣੇ ਭਰਾ ਨਾਲ ਨਾ ਹਰ ਤਰੀਕੇ ਦੇ ਨਾਲ ਖੜ੍ਹੇ ਹਾਂ, ਚਾਹੇ ਅੱਗੇ ਡੀਜ਼ਲ ਦੀ ਸੇਵਾ ਹੋਵੇ ਜਾਂ ਮਤਲਬ ਜੋ ਵੀ ਹੁੱਕਾ ਆਊਗਾ ਪਿੰਡ ਪਿੰਡ, ਅਸੀਂ ਮਤਲਬ ਜੋ ਵੀ ਐਲਾਨ ਆਊਗਾ ਨਾ, ਉਹ ਮਤਲਬ ਹਰ ਤਰੀਕੇ ਨਾਲ ਸੇਵਾ ਲਈ ਮਦਦ ਕਰਾਂਗੇ ਆਪਣੇ ਵੀਰ ਦੀ।
मतलब सरकार के उस पे नहीं, हम अपने दम पे करेंगे जो करेंगे, ठीक है ना भाई जी। सरकार के उसमें तो है, सरकार तो लड़ाना ही चाहती है। उधर बोलते हैं कि ये जैसे हरियाणा तो पानी लेने से मना कर गया, ठीक है, और पहले पानी मांग रहे थे, अब पा, आप पानी ले नहीं रहे। ये तो सरकार पॉलिटिक्स है अभी, पॉलिटिक्स तो राजनीति वाले बंदे तो राजनीति के दिमाग से चलेंगे, वो सोचते हैं कि जनता को लड़ाएं आपस में। वही बात है, वो फूट पाओ राज करो,
ਕਲਾਕਾਰ ਸੀ, ਦਿਖਾ ਗਿਆ ਕਲਾਕਾਰੀਆਂ।
वही यही बात है सर। हाँ जी,
ਬਾਈ ਜੀ, ਤੁਸੀਂ ਕਿਹਾ ਵੀ ਅਸੀਂ ਅੰਤ ਤੱਕ ਸਾਥ ਦੇਵਾਂਗੇ, ਜ਼ਮੀਨਾਂ ਪੱਧਰ ਕਰਨ ਤੱਕ, ਜ਼ਮੀਨਾਂ ਉਪਜਾਊ ਕਰਨ ਤੱਕ, ਵੀ ਰੇਤਾ ਰੂਤਾ ਸਾਰਾ ਚਕਵਾ ਕੇ ਜ਼ਮੀਨਾਂ ਪੱਧਰ ਤੱਕ ਕਰਨ ਤੱਕ ਸਾਥ ਦੇਵਾਂਗੇ।
हाँ जी बिल्कुल देवांगे जी, जितनी भी मारे ते सपोर्ट होवागी बिल्कुल खड़े होवांगे। अरे यो तो पूरा हरियाणा में जैसे हम तो देख ही रहे हैं जी, लगभग लगभग हर कोई यो कह रहा भाई लेकर चलो भाई, हर मान ले वीडियो भी देख रहे हैं भाई, बहुत जगह तो वीडियो है रिया भी पहुंच लिया जी ना आज भाई, थोड़ा रुको, पर फिर भी लोग मान ले रुक नहीं रहे हैं, इकट्ठा करन लग रहे हैं। जैसे हम भी गाँव गवांड में पता लग गया जी भाई कहाँ कौन से एरिए में जा रहे हैं, कौन से में नहीं जा रहे हैं। गांव वाले भी बोल रहे हैं भाई मारते भी बताइयो आएगा बूस की भाई, अगर जैसी भी सेवा होगी नहीं, बूस की ट्रालियाँ या फिर अनाज वगैरह जैसा भी होगा भाई लेकर पहुँचाएंगे हम भाई, दस दिन में पंद्रह दिन में जैसा भी रुझान होगा बताइयो देख का। बाकी जी गेल खड़े हैं, कोई दिक्कत वाली बात नहीं। हरियाणा पंजाब जिंदाबाद है जी, सरकार की तो जरूरत नहीं है जी, ये अत्याचार करना छोड़ दो, आप अपना आपा हमना पता जी हम किस तरह मान ले जीना, किस तरह मरना, अपना भाईचारे का साथ देना, सारा कुछ एकदम मौज रहा जी। अपना खेती खेती देनी मरते हैं जी।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
वाह वाह। एक बात और, कुछ लोग ऐसे भी हैं जैसे कि हम आ रहे थे, अब उन्होंने रास्तों में रोक रोक के भी हमें पूछा भी पंजाब में किस जगह देने जा रहे हो, कोई कांटेक्ट है या कुछ भी, मतलब भाई कहाँ देना है, कोई कहीं कुछ बंदे को पता ही नहीं है अभी पंजाब में हम कहाँ दें।
मेवात मेवात तक के मुसलमान जी
मेवात तक के बंदे हमें मिले। और एक ख़ास बात भाई, एक बंदा मिला हमें, ऑटो से जा रहा था, उसने हमें देखा, वो पाँच सौ रुपया वो बंदा दे के गया, ऑटो में जा रहा था उस बंदे ने।
ਹਾਂ, ਆ ਦੇਖੋ ਵੀਰ ਜੀ, ਉਹਨਾਂ ਨੇ ਪੰਜ ਸੌ ਰੁਪਏ ਦਿੱਤਾ ਓਟ। ਹਾਂਜੀ ਹਾਂਜੀ ਵੀਰ ਜੀ, ਉਹਨਾਂ ਨੇ ਪੰਜ ਸੌ ਰੁਪਏ ਦਿੱਤਾ।
बहुत बहुत ज़्यादा सहयोग है इसका, यहीं से पता लग जाता है कि बंदे कितना करना चाह रहे हैं। बहुत से बंदे सेवा करना चाह रहे हैं, पर कुछ मजबूरी भी होती है कि उन कई बंदों की, पर ऐसे ऐसे बंदे भी बहुत है जो सेवा करना चाह रहे हैं जी।
ਉਹ ਦੇਖੋ, ਉਹ ਦੇਖੋ, ਉਹ ਟਰਾਲੀ ਵੀ ਹਰਿਆਣੇ 'ਚ ਜਾ ਰਹੀ ਹੈ ਵੀਰੇ।
जो जैसे ऑटो, हाँ जी हाँ जी
ਅੱਛਾ, ਉਹ ਟਰਾਲੀ, ਉਹ ਟਰਾਲੀ ਹਰਿਆਣੇ ਦੀ ਜਾ ਰਹੀ ਆ।
ਹਾਂ ਬਿਲਕੁਲ ਵੀਰ
हाँ जी हाँ जी हाँ जी हाँ जी,
ਉਹ ਦੇਖੋ,
ਜੀ, ਉਹ ਦੇਖੋ ਦੋ ਟਰਾਲੀਆਂ ਨੇ ਇਹ।
दो ट्रालियाँ, हाँ जी हाँ जी हाँ जी हाँ
ਆਹ ਆਹ ਦੋ ਟਰਾਲੀਆਂ ਹੁਣੇ ਲੰਘ ਗਈ।
पीछे छह ट्राली छारपुरा गांव है हमारा गवांड है जी, छह ट्राली उसके उससे निकली है यहाँ, ये पीछे लुधियाने पुल के ऊपर खड़ी है जी।
जी, ये लुधियाना ही खड़ी है अभी, वो
हाँ आने लग रही है पीछे छह ट्राली हैं जी।
पीछे से आने लग रहे हो।
और रही बात जी सेवा की, मेवात तक के बंदे मुसल हिंदू मुस्लिम करा सरकार, एक मुसलमान ने स्पेशल ट्राली रोक का पूछा जी, भाई मान ले क्या क्या सामग्री ले जा रहे हैं यार, क्या क्या ले जानी चाहिए, मतलब मारे तो सलाह लिया जी मुस्लिमों का। तो यो हिंदू मुस्लिम वाला तो मैटर है ही नहीं जी, किसके किसके सींग फंस रहे हैं जी आपस में, आपस की भाईचारा मतलब इंसानियत सबसे ऊपर है जी, और साथ देने वाले दे भी रहे हैं। ये हिंदू मुस्लिम में तो रखे ही कुछ नहीं आया, तो सरकार की पॉलिटिक्स है जी भाई, अपना हिंदू मुस्लिम या फिर ये धर्म कर्म के नाम पर लड़ाई रही है जी, जो भी कुछ भी ऐसा मतलब साथ देने वाले जी हर कोई गेल खड़े है इस टाइम। हरियाणा का तो हर कोई खड़ा जी। अच्छा मेवात ते भी यूपी साइड से भी हमने कई गाड़ी देखी जी, आंदे यूपी से भी आ रहे थे जी ले।
ਹਰਿਆਣੇ ਦਾ ਪਿੰਡ ਆ ਕਰਨਾਲ ਦੇ ਕੋਲ ਗਗਸੀਣਾ ਪਿੰਡ ਦਾ ਨਾਂ, ਸਾਢੇ ਸੱਤ ਲੱਖ ਰੁਪਇਆ ਇੱਕ ਘੰਟੇ ਦੇ ਵਿੱਚ ਹੋ ਗਿਆ ਇਕੱਠਾ।
ਸਾਢੇ ਸੱਤ ਲੱਖ ਰੁਪਏ ਇੱਕ ਘੰਟੇ ਦੇ ਵਿੱਚ।
हाँ जी, हाँ जी, गगसीना गाँव संधू।
ਹਾਂ, ਹਿੰਦੂ ਜੱਟਾਂ ਦਾ ਪਿੰਡ ਹੈ ਉਹ, ਸੰਧੂਆਂ ਦਾ। ਉਹ ਪੰਜਾਬ ਤੋਂ ਗਏ ਨੇ ਪੱਟੀ ਕਲਿਆਣੇ ਤੋਂ।
ਅੱਛਾ,
ਹਾਂ, ਸਾਢੇ ਸੱਤ ਲੱਖ ਰੁਪਇਆ ਇੱਕ ਘੰਟੇ 'ਚ ਹੋ ਗਿਆ ਬਾਈ।
ਮੈਂ ਹੁਣ ਇਹ ਨਹੀਂ ਹੈ ਹਿੰਦੂ ਮੁਸਲਿਮ ਸਿੱਖ ਦਾ, ਇਹ ਹੁਣ ਇਨਸਾਨੀਅਤ ਵਾਲੀ ਗੱਲ ਹੈ।
ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ, ਬਿਲਕੁਲ ਵੀਰ ਜੀ ਬਿਲਕੁਲ। ਆਪ ਦੇਖ ਹੀ ਰਹੇ ਹੋਵੋਗੇ ਹਰਿਆਣੇ 'ਚ ਜਿਵੇਂ ਮਤਲਬ ਛੱਤੀ ਬਰਾਦਰੀ ਸਾਥ ਖੜੀ ਹੈ ਪੰਜਾਬ ਦੇ ਇਸ ਟਾਈਮ। ਪਤਾ ਹੈ ਬਾਈ ਮਾੜਾ ਟਾਈਮ ਕਿਸੇ ਦੇ ਵੀ ਆ ਸਕਦਾ ਹੈ, ਹਰਿਆਣੇ 'ਚ ਵੀ ਆ ਸਕਦਾ ਹੈ, ਉਹ ਵੀ ਕੱਲ੍ਹ ਨੂੰ ਖੜਨਗੇ ਸਾਡੇ ਨਾਲ।
ਬਾਈ ਜੀ, ਮੈਂ ਇੱਥੇ ਖੜਾ ਹੀ ਆ, ਮੈਂ ਦੇਖ ਰਿਹਾ ਸਾਡੇ ਗੱਲ ਕਰਦੇ ਕਰਦੇ ਹੀ ਇੱਥੇ ਪੰਦਰਾਂ ਵੀਹ ਟਰਾਲੀਆਂ ਨਿਕਲ ਗਈਆਂ ਹੋਣੀਆਂ, ਮਤਲਬ ਸੇਵਾ ਦੀ ਕੋਈ ਘਾਟ ਨਹੀਂ ਹੈ ਇੱਥੇ।
ਨਹੀਂ, ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੋਣੀ ਆਉਣ ਦੇਣੀ ਅਸੀਂ ਆ ਵੱਡੇ ਵੀਰ ਨੂੰ ਆਪਣੇ ਪੰਜਾਬ ਨੂੰ।
ਪੰਜਾਬ ਵੱਡਾ ਭਰਾ,
ਭਾਈ ਲੋਹਾ ਲਹੂ 'ਚ ਪੰਜਾਬ ਆ, ਅਸਲੀ ਤਾਂ ਪੰਜਾਬ ਆ, ਹਰਿਆਣਾ ਤਾਂ ਬਾਅਦ 'ਚ ਹੈ ਬਾਈ, ਮਹਾ ਪੰਜਾਬ ਹੈ।
ਮਹਾ ਪੰਜਾਬ, ਸਾਂਝੇ ਪੰਜਾਬ ਦੀ ਗੱਲ।
ਬਿਲਕੁਲ ਜੀ ਬਿਲਕੁਲ, ਸਾਂਝਾ ਪੰਜਾਬ ਆਪਾਂ। ਸਰਕਾਰਾਂ ਪਾਕਿਸਤਾਨ ਦੇ ਨਾਮ ਤੇ ਲੜਾਉਂਦੀਆਂ ਨੇ, ਉਹਦੇ ਪਾਕਿਸਤਾਨ ਵਾਲੇ ਵੀਰ ਵੀ ਕਿਵੇਂ ਮਦਦ ਕਰਦੇ ਨੇ ਬਾਈ ਜੀ। ਲੋਕਾਂ 'ਚ ਹੁਣ ਲੋਕ ਨਾ ਸਰਕਾਰਾਂ ਦੀ ਚਾਲ ਸਮਝ ਗਏ ਨੇ ਕਿ ਸਾਨੂੰ ਹਿੰਦੂ ਮੁਸਲਿਮ ਸਿੱਖ ਮਤਲਬ ਵੰਡ ਕੇ ਰੱਖਦੇ ਨੇ, ਪਰ ਲੋਕ ਹੁਣ ਨਾ ਸਮਝ ਗਏ ਸਰਕਾਰਾਂ ਦੀ ਚਾਲ, ਹੁਣ ਭਾਈਚਾਰੇ ਤੇ ਆ ਗਏ। ਅਬ ਹਰਿਆਣੇ 'ਚ ਨਾ ਸਾਡੇ ਬਾਪੂ ਹੋਰੀ ਮਤਲਬ ਪਿੰਡ ਦੇ ਲੋਕ ਸਾਰੇ ਮਤਲਬ ਉਹਨਾਂ 'ਚ ਇੰਨਾ ਜਨੂਨ ਸੀ ਨਾ ਕਿ ਅਸੀਂ ਵੀ ਚੱਲੀਏ, ਲੇਕਿਨ ਸੀਟ ਨਾ ਚਾਰ ਬੰਦੇ ਸੀ ਇੱਥੇ, ਤੋ ਆ ਨਹੀਂ ਸਕੇ ਉਹ। ਅਗਲੀ ਵਾਰ ਆਉਣਗੇ ਉਹ ਡੀਜ਼ਲ ਦੀ ਸੇਵਾ ਲੈ ਕੇ। ਹਾਂ, ਡੀਜ਼ਲ ਦੀ ਜਾਂ ਹੋਰ ਕਿਸੇ ਚੀਜ਼ ਦੀ ਲੋੜ।
ਤੁਸੀਂ ਗੱਲ ਕੀਤੀ ਮਹਾ ਪੰਜਾਬ ਦੀ, ਤਾਂ ਮਹਾ ਪੰਜਾਬ ਆਪਣੇ ਆਪ ਨੂੰ ਆਪ ਹੀ ਸਾਂਭ ਸਕਦਾ ਮੈਨੂੰ ਤਾਂ ਲੱਗਦਾ।
ਬਿਲਕੁਲ ਬਿਲਕੁਲ, ਸਾਨੂੰ ਲੋੜ ਨਹੀਂ ਹੈ ਸਰਕਾਰਾਂ ਦੀ, ਸਾਨੂੰ ਸਰਕਾਰਾਂ ਦੀ ਲੋੜ ਨਹੀਂ ਹੈ ਵੀਰੇ।
नहीं, पंजाब तो थाम सकता है जी, पर वही बात है जी, पंजाब हर जगह हर किसी किसी भी द, कोई भी धर्म है जी, हर जगह साथ देवा।
ਜੋ
दूर मान ले देश देश नहीं विदेश तक हर जगह खड़े हुआ जी। तो मान ले कहीं ना कहीं मारे में भी उसने देख कर इस तो आवा भाई हम भी साथ देवा, हमारा भाई है बड़ा। और उसने आंदोलन में भी दिया तो हमारा इस टाइम तो परमात्मा की मार पड़ी है उस पर, तो हमारा हक नहीं बनागा जी। बिल्कुल खड़े होने का, इस टाइम नहीं खड़े होंगे तो किस टाइम खड़े होंगे जी। भाईचारा सबसे टॉप है जी।
ਦੁੱਖ ਹੀ ਵੀਰ ਇਸੀ ਚੀਜ਼ ਦਾ ਆ।
ਹਰਿਆਣਾ ਪੰਜਾਬ ਏਕਤਾ
ਜਿੰਦਾਬਾਦ।
जिंदाबाद।
ਹਰਿਆਣਾ ਪੰਜਾਬ ਏਕਤਾ।
जिंदाबाद।
ਬਾਈ ਜੀ ਕੁਝ ਕਹਿ ਰਹੇ ਸੀ?
ਮੈਂ ਕਹਿ ਰਿਹਾ ਸੀ ਬਾਈ ਵੀ ਦੁੱਖ ਹੀ ਇਸ ਚੀਜ਼ ਦਾ ਆ ਬਾਈ ਵੀ ਕਦੀ ਸੋਚਿਆ ਨਹੀਂ ਤਾਂ ਕਿ ਹਾਂ ਵੀ ਪੰਜਾਬ ਨੂੰ ਵੀ ਜ਼ਰੂਰਤ ਪੜਾਗੀ ਇਨ ਚੀਜ਼ਾਂ ਕੀ ਜੋ ਅੱਜ ਹਮ ਲੈ ਕੇ ਜਾ ਰਹੇ ਹਾਂ। ਮਤਲਬ ਯਾਰ ਪੰਜਾਬ ਤੋਂ ਉਹ ਚੀਜ਼ ਥੀ ਵੀ ਹਾਂ ਵੀ ਪੂਰੇ ਦੇਸ਼ ਨੂੰ ਰਜਾਣੇ ਕਾ ਮਤਲਬ ਦਮ ਰੱਖਾ ਕੱਲਾ।
ਬਾਈ ਜੀ ਪੰਜਾਬ,
आज मतलब चलो एक हरियाणा छोटा भाई है पंजाब का, मतलब फिर भी कहते हैं ਆਪਾਂ तो मतलब कि इस उसमें मन्नू जी वो चीज़ां करनी पड़ रही है, नहीं पंजाब तो यार वो चीज़ आ भी हाँ भी पूरे ਦੇਸ਼ ਨੂੰ ਰਜਾ ਦੇ ਆ ਕੱਲਾ।
ਇਹ ਤਾਂ ਪੂਰੇ ਦੇਸ਼ ਨੂੰ ਛੱਡੋ, ਇਹ ਤਾਂ ਪੂਰੀ ਦੁਨੀਆ ਰਜਾ ਦੂਗਾ।
ਹਾਂ ਮਤਲਬ ਦੁਨੀਆ ਨੂੰ ਵੀਰ।
ਬਾਈ ਜੀ ਪੰਜਾਬ ਦਾ ਰਾਜਾ ਰਾਜਾ, ਪਰ ਕੀ ਕਰੀਏ ਬਾਈ, ਰੋਣਾ ਅੱਜ ਰਾਜਾ ਹੀ ਭਾਈ। ਹਾਲਾਤ ਦੇਖੋ ਕਿਵੇਂ ਜੇ ਹੋ ਗਏ ਬਾਈ, ਅੱਜ ਰਾਜੇ ਨੂੰ ਹੀ ਲੋੜ ਪੈ ਗਈ, ਪਰ ਖੜੇ ਆ ਭਰਾ ਨਾਲ।
ਇਹ ਜਿਹੜੇ ਲੜਾਉਂਦੇ ਨੇ ਸਾਨੂੰ ਪੰਜਾਬ ਤੇ ਹਰਿਆਣੇ ਨੂੰ, ਆਹ ਦੇਖ ਲਓ ਅੱਜ ਪੰਜਾਬ ਦੇ ਹਾਲਾਤ ਦੇਖ ਕੇ ਹਰਿਆਣਾ ਵੀ ਰੋਂਦਾ ਪਿਆ। ਇਹ ਹਰਿਆਣੇ ਦਾ ਵੀਰ ਨਹੀਂ ਰੋਂਦਾ ਪਿਆ, ਇਹ ਹਰਿਆਣਾ ਵੀ ਰੋਂਦਾ ਪਿਆ। ਬਾਈ ਜੀ ਬਟ ਇਹ ਵੀ ਗੱਲ ਹੈ ਵੀ ਸਾਨੂੰ ਦੇਖ ਕੇ ਕਈ ਵਾਰੀ ਅਸੀਂ ਵੀ ਇਮੋਸ਼ਨਲ ਹੋ ਜਾਂਦੇ ਆ, ਉਹਨਾਂ ਕੋਲ ਜਾਈਏ ਉਹ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਆ।
ਬਾਈ। ਬਿਲਕੁਲ ਬਿਲਕੁਲ ਵੀਰ ਜੀ,
ਦੇਖਿਆ ਤਾਂ ਨਹੀਂ ਜਾਂਦਾ ਬਾਈ, ਪਰ
ਨਹੀਂ ਦੇਖਿਆ ਜਾਂਦਾ ਬਾਈ ਦੁੱਖ, ਕੋਈ ਹੋਰ ਨਹੀਂ ਸਮਝ ਸਕਦਾ ਬਾਈ, ਛੋਟਾ ਭਰਾ ਸਮਝ ਸਕਦਾ ਵੱਡਾ ਭਰਾ ਦੀ। ਪਰ ਲੇਕਿਨ ਭਾਈ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਬਾਈ। ਭਗਵੰਤ ਮਾਨ ਹੈ, ਦਾਅਵੇ ਤਾਂ ਬੜੇ ਬੜੇ ਕਰਦਾ ਹੈ ਕਿ ਮੁਰਗੀਆਂ ਦੇ ਮਰੇ ਤੱਕ ਪੈਸੇ ਦ- ਦਊਂਗਾ ਮੈਂ, ਲੇਕਿਨ ਦਿੱਤਾ ਕੁਛ ਵੀ ਨਹੀਂ
ਮੁੱਕਰ ਤੋਂ ਗਿਆ।
ਬਾਈ ਜੀ। ਆਉ- ਆਉਣਾ ਚਾਹੀਦਾ ਅੱਗੇ ਸਰਕਾਰਾਂ ਨੂੰ, ਮਤਲਬ ਦੋ ਚਾਰ ਸਾਲ ਅਗਰ ਰੋਡ ਨਾ ਵੀ ਬਣੇ, ਕੱਚੇ ਤੇ ਚੱਲਾਂਗੇ, ਲੇਕਿਨ ਉਹਨਾਂ ਬੰਦਿਆਂ ਦੀ ਮਦਦ ਕਰਨੀ ਚਾਹੀਦੀ ਹੈ ਬਾਈ, ਜਿਹੜੇ ਅੰਮ੍ਰਿਤਸਰ, ਗੁਰਦਾਸਪੁਰ ਇੱਧਰ ਵਾਲਾ ਏਰੀਆ ਨਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਸਰਕਾਰ। ਹਾਂਜੀ
ਫਿਰੋਜ਼ਪੁਰ ਹੋ ਗਿਆ, ਜਲਾਲਾਬਾਦ ਹੋ ਗਿਆ, ਹਸ- ਹੁਸੈਨੀ ਅ, ਹੁਸੈਨੀਵਾਲ ਹੋ ਗਿਆ, ਇੱਥੇ ਵੀ ਮਦਦ ਦੀ ਬਹੁਤ।
ਬਿਲਕੁਲ ਵੀਰ ਜੀ, ਬਿਲਕੁਲ
ਬਾਈ ਜੀ ਪੰਜਾਬ ਦੀ ਗੱਲ ਕੀਤੀ, ਗੱਲ ਹਰਿਆਣੇ ਦੀ ਕੀਤੀ, ਪਰ ਕਈ ਵਾਰੀ ਐ ਨਹੀਂ ਲੱਗਦਾ ਪੰਜਾਬ ਉਹੀ ਸਟੇਟ ਆ, ਤੁਸੀਂ ਆਪ ਕਹਿ ਰਹੇ ਹੋ ਪੰਜਾਬ ਹਰ ਵਾਰੀ ਖੜਦਾ।
ਬਿਲਕੁਲ ਵੀਰ,
ਪੰਜਾਬ ਦੇ ਅ, ਜਦੋਂ ਵੀ ਕੋਈ ਆਪਦਾ ਆਈ ਆ ਪੰਜਾਬ ਉਸ ਤੇ ਖੜਿਆ, ਜਾਂ ਸਰਕਾਰਾਂ ਨੇ ਕੋਈ ਧੱਕਾ ਕੀਤਾ ਪੰਜਾਬ ਉਸ ਦੇ ਖਿਲਾਫ ਗੱਲ ਕਰਦਾ। ਐ ਨਹੀਂ ਲੱਗਦਾ ਵੀ ਪੰਜਾਬ ਨੂੰ ਕਿਤੇ ਨਾ ਕਿਤੇ ਜਾਣ ਕੇ ਡੁਬੋਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ ਬਾਈ ਬਿਲਕੁਲ। ਇਹ ਸਰਕਾਰਾਂ ਦੀ ਚਾਲ ਹੈ ਕਿ ਸਭ ਤੋਂ ਪਹਿਲਾਂ ਤਾਂ ਪੰਜਾਬ ਨੂੰ ਖਤਮ ਕਰੇ, ਉਹ ਤੋਂ ਬਾਅਦ ਨੰਬਰ ਹਰਿਆਣੇ ਦਾ। ਕਿ ਪਤਾ ਹੈ ਬਾਈ ਆ ਨਾ ਦੋ ਸਟੇਟਾਂ ਹੈਗੀਆਂ ਨਾ ਪੂਰੇ ਦੇਸ਼ 'ਚ, ਇਹ ਪੂਰੀ ਦੁਨੀਆ ਦਾ ਢਿੱਡ ਭਰਦੀਆਂ ਨੇ।
ਇੱਕ ਗੱਲ ਸੋਚੋ ਆਪ ਅ, ਬਾਈ ਜੀ, ਕਿਸਾਨ ਅੰਦੋਲਨ ਚੱਲਿਆ ਸੀ, ਇੱਕ ਸਾਲ ਚੱਲਿਆ, ਤੇਰਾਂ ਮਹੀਨੇ ਚੱਲਿਆ। ਤੋ ਬਾਈ ਲੜੂਗਾ ਕੌਣ? ਜਿਹਦੇ ਪੇਟ 'ਚ ਦਾਣੇ ਹੋਣਗੇ ਉਹੀ ਲੜੂਗਾ ਬਾਈ। ਹਰਿਆਣਾ ਪੰਜਾਬ ਦੇ ਪੇਟ 'ਚ ਦਾਣੇ ਸੀ ਤਾਂ ਹੀ ਲੜੇ ਉੱਥੇ ਜਾ ਕੇ। ਲੇਕਿਨ ਅ, ਹੋਰ ਸਟੇਟਾਂ ਸੀ, ਬਿਹਾਰ, ਯੂਪੀ, ਉਹ ਕਿਉਂ ਨਹੀਂ ਲੜ ਸਕੀ? ਉਹਦੇ ਪੇਟ 'ਚ ਦਾਣੇ ਨਹੀਂ ਸੀ ਬਾਈ, ਮਤਲਬ ਉਹ ਪੂਰੇ ਤਰੀਕੇ ਸੇ ਮਜ਼ਬੂਤ ਨਹੀਂ ਥੇ ਬਾਈ। ਹਰਿਆਣਾ ਪੰਜਾਬ ਮਜ਼ਬੂਤ ਹੈ ਹਰ ਤਰੀਕੇ ਦੇ, तो ਲੜੂਗਾ ਵੀ ਉਹੀ ਬਾਈ ਜੋ ਮਜ਼ਬੂਤ ਹੋਊਗਾ।
इसी मज
ਲੇਕਿਨ ਅ, ਇਹੀ ਮਤਲਬ ਕਮ ਪੰਜਾਬ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਬਾਈ, ਪੰਜਾਬ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ।
इसी मज मजबूती ना तोड़ना चाहते हैं आप, कमजोर करने की।
ਸਭ ਤੋਂ ਵੱਡੀ ਸਵਾਲ ਤਾਂ ਉੱਠਦੇ ਹੀ ਨੇ ਵੀ ਤੁਸੀਂ ਹੁਣ ਇੱਕੋਦਮ ਪਾਣੀ ਛੱਡਦੇ ਪਏ ਹੋ, ਪਹਿਲਾਂ ਪਹਿਲਾਂ ਤੁਸੀਂ ਪਾਣੀ ਭਰ ਲੈਂਦੇ ਹੋ, ਜੁਲਾਈ ਦੇ ਮਹੀਨੇ ਦੇ ਵਿੱਚ ਤੁਸੀਂ ਪਾਣੀ ਨਹੀਂ ਛੱਡਦੇ, ਇੱਕੋ ਦਮ ਆ ਕੇ ਅਗਸਤ 'ਤੇ ਤੁਹਾਨੂੰ ਵੀ ਹਾਂ ਜਦੋਂ ਪਿੱਛੋਂ ਪਾਣੀ ਆਉਣਾ ਸ਼ੁਰੂ ਹੋ ਗਿਆ, ਜਦ ਕਿ ਉਦੋਂ ਹਿਮਾਚਲ ਦੇ ਵਿੱਚ ਵੀ ਕਿਸ ਤਰੀਕੇ ਨਾਲ ਬਰਸਾਤ ਹੋ ਰਹੀ ਸੀ, ਲੈਂਡ ਸਲਾਈਡਿੰਗ ਹੋ ਰਹੀ ਸੀ, ਬੱਦਲ ਫਟ ਰਹੇ ਸੀ, ਉਦੋਂ ਪਾਣੀ ਨਹੀਂ ਛੱਡਦੇ, ਫਿਰ ਇੱਕੋ ਦਮ ਆ ਕੇ ਵੀ ਪਾਣੀ ਬਹੁਤ ਹੋ ਗਿਆ, ਪਾਣੀ ਬਹੁਤ ਹੋ ਗਿਆ, ਹੁਣ ਛੱਡ ਲਓ, ਹੁਣ ਛੱਡ ਲਓ।
ਹਾਂ ਬਿਲਕੁਲ ਹਾਂਜੀ ਹਾਂਜੀ, ਆਹੀ ਤਾਂ ਸਰਕਾਰਾਂ ਦੀ ਚਾਲ ਆ ਵੀਰੇ ਕਿ ਅ, ਮਤਲਬ ਪੰਜਾਬ ਨੂੰ ਖਤਮ ਕਰਨਾ ਹੌਲੀ ਹੌਲੀ ਕਰਕੇ। ਆਹ ਦੇਖੋ ਵੀਰ ਜੀ, ਥੋੜੇ ਦਿਨ ਪਹਿਲ ਪਹਿਲੇ ਪੰਜਾਬ 'ਚ ਲੈਂਡ ਪੂਲਿੰਗ ਦਾ ਆਇਆ ਸੀ, ਉਹ ਹਰਿਆਣੇ 'ਚ ਵੀ ਆਇਆ ਸੀ। ਹਰਿਆਣੇ ਦੇ ਤਿੰਨ ਚਾਰ ਡਿਸਟ੍ਰਿਕਟ ਆਏ ਉਹਦੇ 'ਚ, ਜੀਂਦ ਆਪਣਾ, ਅੰਬਾਲਾ ਕੁਛ ਏਰੀਆ। ਲੇਕਿਨ ਜੀਂਦ ਵਾਲੇ ਜੱਟਾਂ ਨੇ ਸਾਫ਼ ਇਨਕਾਰ ਕਰ ਦਿੱਤਾ ਬਾਈ ਜੀ। ਹਰਿਆਣੇ ਦੇ ਲੋਕ ਹੈ ਨਾ, ਉਹ ਸਮਝ ਗਏ, ਉਹ ਪੰਜਾਬ ਨੂੰ ਦੇਖ ਕੇ ਸਮਝ ਗਏ। ਪਹਿਲੇ ਪੰਜਾਬ 'ਚ ਆਏ ਸੀ, ਹੁਣ ਹਰਿਆਣੇ 'ਚ। ਉਹ ਕਹਿ ਉਹ ਕਹਿੰਦੇ ਸੀ ਕਿ ਪੰਜ ਕਰੋੜ ਦੇ ਦਿਆਂਗੇ ਕਿੱਲੇ ਦਾ, ਪਰ ਲੋਕ ਕਹਿੰਦੇ ਚਾਹੇ ਪ- ਪੰਜ ਛੋੜ, ਤੁਸੀਂ ਪੰਜਾਹ ਕਰੋੜ ਦੇ ਦਿਓ, ਅਸੀਂ ਨਹੀਂ ਦਿੰਦੇ ਬਾਈ।
ਇੱਕ ਮੈਂ ਨਾ ਹਰਿਆਣੇ ਵਾਲੇ 'ਚ ਇਹ ਬੜੀ ਵਧੀਆ ਚੀਜ਼ ਦੇਖੀ ਆ, ਉਹ ਕਹਿੰਦੇ ਪੰਜ ਕਰੋੜ ਛੱਡੋ, ਦਸ ਕਰੋੜ ਦੋ, ਅਸੀਂ ਜ਼ਮੀਨ ਨਹੀਂ ਦਿੰਦੇ। ਸਾਡੇ ਪੰਜਾਬੀ ਕਈ ਵਾਰੀ ਦੇ ਜਾਂਦੇ ਆ ਵੀ ਹਾਂ ਪੈਸੇ, ਬਟ ਇਹ ਗੱਲ ਲੈਂਡ ਪੂਲਿੰਗ 'ਚ ਖੜੇ ਰਹੇ, ਉਹ ਵੀ ਉਹਨਾਂ ਦੀ ਸਿਫਤ ਹੈ, ਪਰ ਜਦੋਂ ਉਹਨਾਂ ਨੂੰ ਲੱਗਦਾ ਨਾ ਵੀ ਹਾਂ ਪੈਸੇ ਵੱਧ ਮਿਲ ਰਹੇ ਆ, ਉਹ ਛੱਡ ਜਾਂਦੇ ਆ ਜ਼ਮੀਨ ਕਈ ਵਾਰੀ।
ਹਾਂ ਬਿਲਕੁਲ ਬਿਲਕੁਲ ਵੀਰ, ਹਾਂ ਬਿਲਕੁਲ ਵੀਰ ਜੀ। ਤੋ ਅਸੀਂ ਤਾਂ ਬਾਈ ਇਹੀ ਕਹਿ ਸਕਦੇ ਨੇ ਕਿ ਲੈਂਡ ਪੂਲਿੰਗ 'ਚ ਜਾਂ ਕਿਸੇ ਵੀ ਉਸ ਸਰਕਾਰ 'ਚ ਜ਼ਮੀਨ ਨਾ ਵੇਚੋ ਬਾਈ। ਇਹ ਪੰਜਾਹ ਕਰੋੜ ਦੀ ਨਹੀਂ, ਪੰਜਾਹ ਕਰੋੜ ਦੀ ਨਹੀਂ, ਇਹ ਅਨਮੋਲ ਆ ਵੀਰੇ। ਇਹ ਸਾਨੂੰ ਸਾਡੇ ਬਜ਼ੁਰਗਾਂ ਨੇ ਦਿੱਤੀ ਆ ਬਾਈ, ਤੋ ਸਾਡਾ ਵੀ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਅੱਗੇ ਦੇ ਕੇ ਜਾਵਾਂ। ਨਾ ਵੇਚੋ ਬਾਈ, ਕਿਸੇ ਕੋਲ ਨਾ, ਚਾਹੇ ਇੱਕ ਕਿੱਲਾ ਹੈ, ਇੱਕ ਕਨਾਲ ਹੈ, ਨਾ ਵੇਚੋ ਵੀਰੇ, ਸਾਡੀ ਸਲਾਹ ਇਹ ਹੈ।
ਜ਼ਮੀਨ ਹੈ ਤਾਂ ਹੀ ਤਾਂ ਟੱਕਰੇ ਕਰ ਲੈਂਦੇ ਆ ਜਾ ਕੇ।
ਬਿਲਕੁਲ, ਆ ਜ਼ਮੀਨ ਹੈ ਬਾਈ, ਤਾਂ ਹੀ ਤਾਂ ਵੱਡੇ ਵੀਰ ਦੀ ਮਦਦ ਕਰਨ ਆਏ ਆ। ਕੁਝ ਪੇਟ 'ਚ ਦਾਣੇ ਹੈ ਤਾਂ ਹੀ ਤਾਂ ਆਏ ਆ ਵੀਰ। ਹਾਂ।
ਬਾਈ ਜੀ, ਇੱਕ ਗੱਲ ਇਹ ਵੀ ਆਉਂਦੀ ਹੈ ਵੀ ਅਸੀਂ ਗੱਲ ਪੰਜਾਬ ਦੀ ਕਰਦੇ ਹਾਂ, ਅਸੀਂ ਗੱਲ ਹਰਿਆਣੇ ਦੀ ਕਰਦੇ ਹਾਂ। ਮੈਂ ਪਹਿਲਾਂ ਹੀ ਕਿਹਾ ਵੀ ਸਰਕਾਰਾਂ ਸਾਨੂੰ ਲੜਾਉਣ ਦੀਆਂ ਕੋਸ਼ਿਸ਼ ਕਰਦੀਆਂ ਨੇ। ਤੁਸੀਂ ਵੀ ਇੱਕ ਗੱਲ ਕਹੀ ਸੀਗੀ ਵੀ ਹੁਣ ਇਹ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ, ਪਰ ਹਜੇ ਵੀ ਪੋਲੀਟਿਕਸ ਇਸ ਤੇ ਚੱਲ ਰਹੀ ਹੈ। ਤੇ ਸਭ ਤੋਂ ਵੱਡੀ ਗੱਲ, ਹਰਿਆਣਾ ਸਰਕਾਰ ਨੇ ਵੀ ਮੇਰੇ ਖਿਆਲ ਪੰਜਾਬ ਦੀ ਮਦਦ ਕੀਤੀ ਹੈ।
ਉਹ ਬਾਈ ਪੰਜਾਹ ਕਰੋੜ ਦੀ ਕਹਿੰਦੇ ਨੇ, ਸੁ- ਸੁਣਿਆ ਅਸੀਂ, ਲੇਕਿਨ ਪੰਜਾਹ ਕਰੋੜ 'ਚ ਕੀ ਬਣਨਾ ਬਾਈ? ਘੱਟੋ ਘੱਟ ਪੰਜ ਦਸ ਹਜ਼ਾਰ ਕਰੋੜ ਦੀ ਕਰੋ ਅਗਰ ਕਰਨੀ ਹੈਗੀ ਆ ਨਾ, ਘੱਟੋ ਘੱਟ ਕਰੋ ਐਨੀ ਦਾ। ਔਰ ਸੈਂਟਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਆਰ ਐਸ ਐਸ ਨੂੰ ਵੀ ਕਹਿਣਾ ਚਾਹੁੰਦੇ ਆ, ਐ- ਇੰਨਾ ਵੱਡਾ ਸੰਗਠਨ ਹੈ ਆਰ ਐਸ ਐਸ ਦਾ, ਇੱਕ ਬੰਦੇ ਦਾ ਵੀ ਬਿਆਨ ਨਹੀਂ ਆਇਆ ਬਾਈ ਪੰਜਾਬ ਦੇ ਹੱਕ 'ਚ।
ਸਾਰਾ ਪੰਜਾਬ ਡੁੱਬ ਗਿਆ ਬਾਈ, ਲੇਕਿਨ ਇੱਕ ਬੰਦੇ ਦਾ ਵੀ ਬਿਆਨ ਨਹੀਂ ਆਇਆ ਉੱਥੋਂ।
ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਹਾਂ ਵੀ ਤਸਵੀਰਾਂ ਦੇਖ ਕੇ ਵੀ ਰੋਣਾ ਨਿਕਲ ਆਉਂਦਾ ਜਾਂ ਤਸਵੀਰਾਂ ਦੇਖ ਕੇ ਸਾਨੂੰ ਦੁੱਖ ਹੁੰਦਾ, ਕਿਸੇ ਨੇ ਇੰਨੀ ਗੱਲ ਕਹੀ
ਨਹੀਂ ਬਾਈ ਵੀਰੇ, ਕਿਸੇ ਨੇ ਨਹੀਂ ਕਿਹਾ ਬਾਈ, ਕਿਸੇ ਨੇ ਵੀ ਨਹੀਂ ਕਿਹਾ। ਪਰ ਲੇਕਿਨ ਹਰਿਆਣੇ ਦੇ ਲੋਕ ਆ ਨਾ, ਉਹਨਾਂ ਦੀ ਬਾਈ ਜੋ ਆਮ ਪਬਲਿਕ ਹੈ, ਉਹਨਾਂ ਦੀ ਨਾ ਰੁਚੀ ਸਿੱਖੀ ਵੱਲ ਆਉਣ ਲੱਗੀ ਹੈ ਬਾਈ, ਜ਼ਿਆਦਾ ਵਧਣ ਵਧਣ ਲੱਗੀ ਹੈ।
जो आम पब्लिक है,
ਹਰਿਆਣੇ ਦੇ ਲੋਕਾਂ ਦੀ?
ਹਾਂ, ਥੋੜੀ ਪ੍ਰਚਾਰ ਦੀ ਕਮੀ ਹੈ ਬਾਈ। ਤੁਹਾਡੇ ਚੈਨਲ ਦੇ ਮਾਧਿਅਮ ਇੱਕ ਗੱਲ ਕਹਿਣਾ ਚਾਹ ਚਾਹੁੰਦਾ ਮੈਂ, ਹਰਿਆਣੇ 'ਚ ਪ੍ਰਚਾਰ ਦੀ ਕਮੀ ਹੈ ਥੋੜੀ। ਹਰਿਆਣੇ 'ਚ ਸਿੱਖੀ ਪੂਰੇ ਸਿਖਰਾਂ 'ਚ ਹੈ ਬਾਈ। ਹਾਂ, ਸਭ ਮਤਲਬ ਨਾ ਅਸੀਂ ਵੀ ਬਾਈ, ਮੈਂ ਹਿੰਦੂ ਜੱਟ ਪਰਿਵਾਰ 'ਚ ਹਾਂ, ਲੇਕਿਨ ਮਨ ਸਿੱਖੀ 'ਚ ਹੈ ਬਾਈ। ਸਰੀਰ ਦਿਖ ਰਿਹਾ ਆਪ ਨੂੰ ਕਿ ਆ ਬਾਹਰੋਂ ਆ,
जट बंदे हैं,
ਕਈ ਵਾਰੀ ਜਿਨ੍ਹਾਂ ਨੂੰ ਰੋਡਾ ਪੋਡਾ ਵੀ ਕਹਿ ਦਿੰਦੇ ਨੇ, ਸਰੀਰ ਤੁਹਾਡਾ, ਤੁਸੀਂ ਕਹਿ ਰਹੇ ਹੋ ਸਰੀਰ ਉੱਦਾਂ ਦੇਖ ਰਿਹਾ ਪਰ ਅੰਦਰ
ਲੇਕਿਨ ਅੰਦਰ ਹਾਂ ਬਿਲਕੁਲ ਅੰਦਰੋਂ ਪੂਰੇ ਸਿੱਖੀ ਚ ਆ ਬਾਈ। ਬਸ ਕੇਸ ਰੱਖਣੇ ਬਾਕੀ ਨੇ, ਦਾੜੀ ਰੱਖਣੀ ਬਾਕੀ ਨੇ ਬਾਈ।
ਉਹ ਵੀ ਮਹਾਰਾਜ ਕਿਰਪਾ ਕਰਨਗੇ, ਹੋਏਗਾ।
ਹਾਂ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਪਰ ਇੱਕ ਗੱਲ ਮੈਂ ਆਪਦੇ ਚੈਨਲ ਦੇ ਮਾਧਿਅਮ ਕਹਿਣਾ ਚਾਹਾਂਗਾ ਵੀਰ ਜੀ ਕਿ ਹਰਿਆਣੇ 'ਚ ਸਿੱਖੀ ਦੀ ਲਹਿਰ ਚਲਾਓ, ਲੋਕ ਤਿਆਰ ਨੇ ਬਾਈ ਉੱਥੇ ਨਾ। ਔਰ ਸਮਝ ਗਏ ਹੋਵੋਗੇ ਤੁਸੀਂ, ਔਰ ਸੰਗਠਨਾਂ 'ਚ ਪੈਸਾ ਨਹੀਂ ਦਿੰਦੇ ਹੁਣ।
कोई भी है वैसे कोई संगठन आ जाए, मंदिर वगैरह, हम कोई पैसा नहीं मिलेगा देते, बिल्कुल दान करना बंद कर दे, क्योंकि हमें पता है कुछ कमेटियाँ ऐसी हैं भाई
ਬਿਲਕੁਲ ਬਾਈ। ਆਹ ਦੇਖੋ ਵੀਰ ਜੀ, ਕਿੰਨੇ ਕੁ ਮੰਦਰ ਅੱਗੇ ਆਏ ਸੇਵਾ ਕਰਨ ਲਈ?
सेवा करना कोई नहीं आता।
ਕੋਈ ਨਹੀਂ ਆਇਆ। ਪਰ ਹਰਿਆਣੇ ਦੇ ਲੋਕ ਨਾ ਕਿਸਾਨੀ ਅੰਦੋਲਨ 'ਚ ਆ ਸਮਝ ਗਏ ਕਿ ਮਦਦ ਕਰਨੀ ਹੈ ਤਾਂ ਉੱਥੇ ਕਰੋ ਸਿੱਖੀ ਦੀ, ਜੋ ਦੁਨੀਆ ਦਾ ਪੇਟ ਭਰਦੀ ਆ।
ਪੰਜਾਬ ਦੇ ਤਾਂ ਚਲੋ ਕੋਈ ਪੰਜਾਬ ਦੇ ਮੰਦਰ, ਪੰਜਾਬ ਦੇ ਜਿਹੜੀ ਹਿੰਦੂ ਜਥੇਬੰਦੀਆਂ ਉਹ ਵੀ ਅੱਗੇ ਆ, ਪੰਜਾਬ ਦੀਆਂ ਆਈਆਂ
ਨਹੀਂ, ਉਹਨਾਂ ਦਾ ਤਾਂ ਨਹੀਂ, ਹਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਪਰ ਲੇਕਿਨ ਹਰਿਆਣੇ ਦੇ ਸੰਗਠਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਬਾਈ।
हरियाणा में नहीं है कुछ है।
ਲੇਕਿਨ ਹਰਿਆਣੇ 'ਚ ਕੋਈ ਸੰਗਠਨ ਇਹੋ ਜਿਹਾ ਅੱਗੇ ਨਹੀਂ ਆਇਆ ਆ। ਪਰ ਲੇਕਿਨ ਸਾਰੀ ਛੱਤੀ ਬਰਾਦਰੀ ਭਾਈਚਾਰਾ ਸਾਡਾ ਨਾਲ ਖੜਾ ਹੈ। ਇਹ ਮੁੰਡਾ ਅਮਨ ਸੈਣੀ ਆ ਬਾਈ ਜੀ, ਇਹਨੇ ਵੀ ਹਾਂ ਇਹਨੇ ਵੀ ਮਤਲਬ ਪੂਰੀ ਮਦਦ ਕੀਤੀ ਹੈ।
ਸੈਣੀਆਂ ਦਾ ਮੁੰਡਾ।
ਇਹਦੇ ਫਾਦਰ ਨੇ ਮਦਦ ਕੀਤੀ ਹੈ ਪੈਸੇ ਨਾਲ।
ਵਾਹ,
ਇਹਦੇ ਭਰਾ ਐਸ ਬੀ ਆਈ ਬੈਂਕ 'ਚ ਹੈ ਨੂੰਹ ਮੇਵਾਤ, ਉਹਨੇ ਵੀ ਬਾਈ ਸੇਵਾ ਭੇਜੀ ਹੈ।
ਮਤਲਬ ਬਾਈ ਉਹਨਾਂ ਵਿੱਚੋਂ ਨਹੀਂ ਆ ਵੀ ਸੇਵਾ ਭੇਜਤੀ ਤੇ ਆਪ ਨਹੀਂ ਆਣਾ, ਆਪ ਨਾਲ ਆਇਆ।
ਨਹੀਂ ਬਾਈ, ਪੂਰੇ ਮੋਢੇ ਨਾਲ ਮੋਢਾ ਲਾ ਕੇ ਖੜਾ ਸਾਡੇ ਨਾਲ।
ਜਦੋਂ ਇਹ ਕੇਸਰੀ ਨਿਸ਼ਾਨ ਸਾਹਿਬ ਟਰੈਕਟਰਾਂ ਤੇ ਦੇਖਦੇ ਹੋ, ਨਿਸ਼ਾਨ ਸਾਹਿਬ ਤੇ ਬਾਕੀ ਟਰੈਕਟਰਾਂ ਤੇ ਵੀ ਹੁਣ ਵੀ ਦੇਖ ਸਕਦੇ ਹੋ, ਸੇਵਾ ਵਾਲੇ ਦੇਖਦੇ ਹੋ, ਤੇ ਮਨ ਦੇ ਵਿੱਚ ਆਂਦਾ ਕੀ ਆ? ਸਭ ਤੋਂ ਵੱਡੀ ਗੱਲ
ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਨਾ, ਨਿਸ਼ਾਨ ਨਿਸ਼ਾਨ ਸਾਹਿਬ ਨੂੰ ਦੇਖ ਕੇ ਮਤਲਬ ਹੌਸਲਾ ਮਿਲਦਾ ਵੀਰ ਜੀ, ਕਿ ਚਾਹੇ ਮਾੜੇ ਤੋਂ ਮਾੜਾ ਟਾਈਮ ਆ ਜਾਈਏ, ਲੇਕਿਨ ਨਿਸ਼ਾਨ ਸਾਹਿਬ ਵੱਲ ਦੇਖ ਕੇ ਨਾ ਤਾਂ ਮਤਲਬ ਦਿਲ ਚੋਂ ਲਹਿਰ ਹੁੰਦੀ ਹੈ ਕਿ ਕੋਈ ਨਾ ਦੇਖ ਲਾਂਗੇ, ਖੜੇ ਆ ਭਰਾ ਨਾਲ, ਪੰਜਾਬ ਨਾਲ।
ਜਜ਼ਬਾ ਆ ਜਾਂਦਾ ਅੰਦਰੋਂ ਵੀ ਹਾਂ ਕੋਈ ਚੱਕਰ ਨਹੀਂ,
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਵੀ ਨਿਸ਼ਾਨ ਸਾਹਿਬ ਝੂਲਦੇ ਨੇ ਤਾਂ ਅਸੀਂ ਵੀ ਵੀਰੇ ਚੜ੍ਹਦੀ ਕਲਾ ਵਿੱਚ ਹੀ ਆ।
ਹਾਂ ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ ਬਾਬੇ ਨਾਨਕ ਦੀ ਕਿਰਪਾ ਨਾਲ ਨਾ, ਅਗਰ ਕਿਰਪਾ ਹੋਈ। ਮੈਂ ਵੈਸੇ ਸਿੱਖਾਂ 'ਚ ਹੀ ਵਿਆਹ ਹੋਇਆ ਬਾਈ, ਹਰਿਆਣੇ ਦੇ ਲਾਸਟ ਪਿੰਡ ਹੈ, ਮਤਲਬ ਚੀਕੇ ਚੀਕੇ ਦੇ ਕੋਲ।
ਹੂੰ
ਮੇਰੀ ਸਿੱਖੀ 'ਚ ਤਾਂ ਬਾਈ ਮਤਲਬ ਦੋ ਹਜ਼ਾਰ ਮੈਂ ਪੰਦਰਾਂ ਸਾਲਾਂ ਦਾ ਸੀ, ਉਦੋਂ ਤੋਂ ਹੀ ਰੁਚੀ ਆ। ਲੇਕਿਨ ਇਹ ਅਬ ਹਰੀ ਅਬ ਨਾ ਤੁਸੀਂ ਹਰਿਆਣੇ 'ਚ ਦੇਖੋਗੇ ਨਾ, ਲੋਕਾਂ ਦੀ ਮੰਦਰਾਂ ਤੋਂ ਜ਼ਿਆਦਾ ਨਾ ਮਤਲਬ ਸਿੱਖੀ 'ਚ ਆਉਣ ਲੱਗਿਆ ਬਾਈ।
ਮੇਨ ਗੱਲ ਆ, ਅਸੀਂ ਇਹ ਰੋਂਦੇ ਆ ਵੀ ਪੰਜਾਬ 'ਚ ਧਰਮ ਪਰਿਵਰਤਨ ਹੋ ਰਿਹਾ, ਇਹ ਹੋ ਰਿਹਾ, ਪਰ ਆ ਜੇ ਹਰਿਆਣੇ ਦੀ ਗੱਲ ਕਰੀਏ, ਅਸੀਂ ਆਪਣਾ ਧਿਆਨ ਆਪ ਲਾ ਲਈਏ, ਪ੍ਰਚਾਰ ਕਰ ਲਈਏ। ਪਹਿਲੀ ਗੱਲ ਤਾਂ ਉਹ ਦੂਜੇ ਧਰਮਾਂ 'ਚ ਜਾਣ ਵਾਲੇ ਲੋਕ, ਉਹ ਵੀ ਧਰਮ ਪਰਿਵਰਤਨ ਵੀ ਰੁਕ ਜਾਏਗਾ ਤੇ ਹੋਰ ਵੀ ਲੋਕੀ ਸਿੱਖ ਬਣ ਜਾਣਗੇ, ਕਿਉਂਕਿ ਜੋ ਕਨਸੈਪਟ ਹੈ ਸਿੱਖੀ ਦਾ ਕਨਸੈਪਟ ਹੈ, ਗੁਰੂ ਨਾਨਕ ਸਾਹਿਬ ਦਾ ਕਨਸੈਪਟ ਹੈ, ਜਿਹੜਾ ਵੰਡ ਛਕੋ ਦਾ ਕਨਸੈਪਟ ਹੈ, ਉਹ ਮੈਨੂੰ ਨਹੀਂ ਲੱਗਦਾ ਇਹ ਜਿਵੇਂ ਧੀਆਂ ਨੂੰ ਇੱਜ਼ਤ ਮਿਲਣਾ ਉਹ ਕਿਸੇ ਹੋਰ ਪਾਸੇ ਮਿਲਦਾ।
ਬਿਲਕੁਲ ਬਿਲਕੁਲ, ਹਾਂ ਹਾਂ, ਬਿਲਕੁਲ ਵੀਰ ਜੀ ਬਿਲਕੁਲ। ਅ, ਕਿਹਾ ਸੀ ਨਾ ਬਾਬੇ ਨਾਨਕ ਨੇ ਛਿਆਨਵੇਂ ਕਰੋੜ ਖਾਲਸਾ ਹੋਣਾ।
ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਛਿਆਨਵੇਂ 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 ਕਰੋੜੀ ਖਾਲਸਾ ਪ੍ਰਗਟ
ਗੁਰੂ ਗੋਬਿੰਦ, ਹਾਂ, ਸੌਰੀ, ਹਾਂ ਬਿਲਕੁਲ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਤੋ ਹੋਗਾ ਬਾਈ ਜੀ। ਹਰਿਆਣੇ 'ਚ ਤਿਆਰ ਨੇ ਲੋਕ, ਬਸ ਥੋੜ੍ਹੀ ਪ੍ਰਚਾਰ ਦੀ ਕਮੀ ਹੈ ਲੋਕਾਂ 'ਚ।
ਹੋਏਗਾ।
ਹੋ ਰਿਹਾ ਪ੍ਰਚਾਰ, ਮਤਲਬ ਜੇ ਮਤਲਬ ਸਰਕਾਰਾਂ ਆ ਲੜਾਉਂਦੀਆਂ ਨੇ ਤੋ ਸਾਨੂੰ ਕਿਸਾਨੀ ਅੰਦੋਲਨ 'ਚ ਫਾਇਦਾ ਵੀ ਹੋਇਆ, ਸਾਡਾ ਭਾਈਚਾਰੇ ਦੀ ਸਾਂਝ ਵਧੀ ਆ ਬਾਈ। ਹਾਂ ਬਿਲਕੁਲ ਬਿਲਕੁਲ, ਮਹਾ ਪੰਜਾਬ ਬਾਈ।
ਸਾਂਝੇ ਪੰਜਾਬ ਦੀ ਗੱਲ, ਮਹਾ ਪੰਜਾਬ ਦੀ ਗੱਲ।
ਹਾਂਜੀ,
ਤਾਂ ਧੰਨਵਾਦ ਜੀ ਬਾਈ ਜੀ ਤੁਹਾਡਾ ਬਹੁਤ ਬਹੁਤ।
बहुत बहुत धन्यवाद आपका।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਏ।
ਮੈਂ ਤੁਸੀਂ ਜਿੱਦਾਂ ਦੀ ਗੱਲ ਕੀਤੀ ਹੈ, ਮੈਂ ਫਤਿਹ ਦੀ ਸਾਂਝ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਤਾਂ ਇਹ ਦੇਖ ਸਕਦੇ ਹੋ ਵੀ ਇਹ ਹਰਿਆਣੇ ਦੇ ਲੋਕ ਨੇ ਤੇ ਇਹ ਕਹਿ ਰਹੇ ਆ ਸਿਰਫ ਆਹ ਟਰੈਕਟਰ ਨਹੀਂ ਆਇਆ, ਸਾਡੇ ਕਿੰਨੇ ਹੀ ਟਰੈਕਟਰ ਜਿਹੜੇ ਆ ਉਹ ਸੇਵਾ ਵਾਲੇ ਇੱਥੇ ਪਹੁੰਚੇ ਨੇ। ਸਾਂਝੇ ਪੰਜਾਬ ਦੀ ਗੱਲ ਕੀਤੀ ਆ, ਮਹਾ ਪੰਜਾਬ ਦੀ ਗੱਲ ਕੀਤੀ ਆ, ਤੇ ਆਹ ਟਰੈਕਟਰ ਦੇ ਉੱਪਰ ਦੇਖ ਸਕਦੇ ਹੋ ਵੀ ਕਿੱਦਾਂ ਲਿਖਿਆ ਹੈ ਹਰਿਆਣਾ ਪੰਜਾਬ, ਏਕਤਾ ਦੀ ਗੱਲ ਕੀਤੀ ਗਈ ਆ। ਇੱਕ ਪਾਸੇ ਸਰਕਾਰਾਂ ਸਾਨੂੰ ਲੜਾਉਂਦੀਆਂ ਨੇ, ਪਰ ਦੂਜੇ ਪਾਸੇ ਜਦੋਂ ਵੀ ਕੋਈ ਔਖਾ ਵੇਲਾ ਆਉਂਦਾ ਉਦੋਂ ਹਮੇਸ਼ਾ ਜਿਹੜਾ ਹੈ ਉਹ ਪੰਜਾਬ ਤੇ ਹਰਿਆਣਾ ਇਕੱਠੇ ਜਿਹੜੇ ਆ ਉਹ ਸਰਕਾਰਾਂ ਖਿਲਾਫ ਵੀ ਲੜੇ ਨੇ। ਉਹ ਇਕੱਠੇ ਜਿਹੜੇ ਆ ਕੋਈ ਵੀ ਆਪਦਾ ਆਈ ਆ ਤਾਂ ਉਸ ਦੇ ਖਿਲਾਫ ਡਟ ਕੇ ਖੜੇ ਹੋਏ ਨੇ। ਤੇ ਅੱਜ ਜਿਹੜੀ ਕੁਦਰਤੀ ਆਫਤ ਹੈ, ਵੈਸੇ ਕੁਦਰਤੀ ਕਿਹਾ ਜਾ ਰਿਹਾ ਪਰ ਇਹ ਕੁਛ ਨਾ ਕੁਛ ਲੱਗਦਾ ਹੈ ਵੀ ਮੈਨ ਮੇਡ ਤਾਂ ਜ਼ਰੂਰ ਹੈ। ਲੱਗਦਾ ਕੀ ਹੈ, ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਆ, ਉਹ ਵੀ ਡਾਕੂਮੈਂਟ ਸਾਂਝੇ ਕੀਤੇ ਆ ਵੀ ਇੱਥੇ ਕਿਤੇ ਨਾ ਕਿਤੇ ਸਿਸਟਮ ਦਾ ਕੋਲੈਪਸ ਵੀ ਹੋਇਆ, ਉਸ ਆਪ ਸਭ ਨੂੰ ਪਤਾ ਹੈ। ਪਰ ਹਾਂ, ਪੰਜਾਬ ਤੇ ਹਰਿਆਣੇ ਦੀ ਏਕਤਾ ਜਿਹੜੀ ਆ ਉਹ ਹਮੇਸ਼ਾ ਇਸ ਦੇ ਖਿਲਾਫ ਖੜੀ ਆ। ਅਸੀਂ ਸਰਕਾਰਾਂ ਤੋਂ ਵੀ ਸਵਾਲ ਪੁੱਛਦੇ ਰਹੇ ਰਵਾਂਗੇ ਤੇ ਪੁੱਛਦੇ ਹਾਂ ਵੀ ਅਸਲ ਦੇ ਵਿੱਚ ਪੰਜਾਬ ਨਾਲ ਜੋ ਹੋ ਰਿਹਾ ਇਹ ਕਿਉਂ ਹੋ ਰਿਹਾ। ਤੇ ਫੋਟੋਆਂ ਖਿਚਾਉਣ ਤਾਂ ਬੜੇ ਆ ਜਾਂਦੇ ਆ, ਜਦੋਂ ਇਹ ਸਭ ਕੁਝ ਹੁੰਦਾ ਤਾਂ ਫੋਟੋਆਂ ਖਿਚਾਉਣ ਆ ਜਾਂਦੇ ਆ, ਪਰ ਅਸਲ ਦੇ ਵਿੱਚ ਪਹਿਲਾਂ ਤਿਆਰੀਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਮਾਈਨਿੰਗ ਵੀ ਇਸ ਦੇ ਪਿੱਛੇ ਕਿਹਾ ਜਾ ਰਿਹਾ, ਹੋਰ ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਸਾਰਾ ਸਿਸਟਮ ਹੈ ਜਿਹੜਾ ਡੈਮਸ ਨੂੰ ਸਾਂਭਦਾ ਉਹ ਵੀ ਕੋਲੈਪਸ ਹੋਇਆ, ਉਹ ਵੀ ਕਿਸੇ ਤਰੀਕੇ ਨਾਲ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਨਹੀਂ ਚੱਲਿਆ। ਤਾਂ ਹੁਣ ਸਭ ਤੋਂ ਵੱਡੀ ਗੱਲ ਹੈ ਵਾ ਵੀ ਅੱਜ ਹਰਿਆਣਾ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜ੍ਹਿਆ।
ਕਈ ਲੋਕ ਸੋਸ਼ਲ ਮੀਡੀਆ ਤੇ ਆਪਣੇ ਵਿਊਜ਼ ਲੈਣ ਵਾਸਤੇ ਇਹ ਵੀ ਗੱਲ ਕਹਿ ਰਹੇ ਸੀਗੇ ਵੀ ਕੀ ਗੱਲ ਹੁਣ ਹਰ- ਹਰਿਆਣਾ ਜਿਹੜਾ ਹੈ ਉਹ ਪੰਜਾਬ ਨਾਲ ਕਿਉਂ ਨਹੀਂ ਖੜ ਰਿਹਾ, ਰਾਜਸਥਾਨ ਜਿਹੜਾ ਹੈ ਪੰਜਾਬ ਨਾਲ ਕਿਉਂ ਨਹੀਂ ਖੜ ਰਿਹਾ? ਤਾਂ ਉਸ ਦਾ ਜਵਾਬ ਇਹ ਹੈ ਵੀ ਇਹ ਬਾਈ ਜਿਹੜੇ ਆ ਚੱਲੇ ਨੇ ਤੇ ਸਿਰਫ ਆਹ ਨਹੀਂ ਚੱਲੇ। ਅਸੀਂ ਆਪਣੀ ਅੱਖੀ ਇੱਥੇ ਲਾਡੋਵਾਲ ਟੋਲ ਪਲਾਜ਼ਾ ਤੇ ਕਿੰਨੇ ਹੀ ਟਰੈਕਟਰ ਦੇਖੇ, ਕਿੰਨੇ ਹੀ ਹਰਿਆਣੇ ਦੇ ਟਰੈਕਟਰ ਦੇਖੇ ਨੇ ਜਿਹੜੇ ਹੁਣ ਸੇਵਾ ਕਰਨ ਵਾਸਤੇ ਪਹੁੰਚੇ ਨੇ। ਤੇ ਇਹ ਵੀ ਗੱਲ ਕਹਿ ਦਿੱਤੀ ਆ ਵੀ ਇਹ ਨਹੀਂ ਵੀ ਹੁਣ ਬਸ ਸੇਵਾ ਕੀਤੀ, ਰਸਦ ਦਿੱਤੀ ਤੇ ਗੱਲ ਖਤਮ, ਐਂਡ ਤੱਕ ਨਾਲ ਖੜਾਂਗੇ। ਜਦੋਂ ਤੱਕ ਜ਼ਮੀਨਾਂ ਪੱਧਰੀਆਂ ਨਹੀਂ ਹੋ ਜਾਂਦੀਆਂ, ਉਪਜਾਊ ਨਹੀਂ ਹੋ ਜਾਂਦੀਆਂ, ਉਹ ਤੱਕ ਪੰਜਾਬ ਦੇ ਨਾਲ ਖੜੇ ਆ। ਤੇ ਪੰਜਾਬ ਦੇ ਤੁਹਾਨੂੰ ਹਾਲਾਤ ਜਿਹੜੇ ਗਰਾਊਂਡ ਜ਼ੀਰੋ ਤੇ ਆ ਉਹ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।